ਵੱਡੀ ਅਪਡੇਟ ਦੇ ਨਾਲ ਜੁੜ ਰਹੇ ਹਾਂ। ਦੱਸ ਦਈਏ ਕਿ ਲੁਧਿਆਣਾ ਦੇ ਇਸ਼ਮੀਤ ਸਿੰਘ ਚੌਂਕ ਦੇ ਨਜ਼ਦੀਕ ਇੱਕ ਪਾਣੀ ਦੀ ਟੈਂਕੀ ਦੇ ਉੱਤੇ ਪਤੀ ਪਤਨੀ ਚੜ ਜਾਂਦੇ ਨੇ ਅਤੇ ਉੱਥੋਂ ਦੀ ਛਾਲ ਮਾਰਨ ਦੀ ਧਮਕੀ ਹੈ ਜੋ ਦਿੰਦੇ ਨੇ। ਪੂਰੀ ਘਟਨਾ ਕਿਵੇਂ ਵਾਪਰੀ ਹੈ, ਕੀ ਵਜ੍ਹਾ ਹੈ ਚੜਨ ਦੀ, ਇਸ video ਦੇ ਵਿੱਚ ਜ਼ਰੂਰ ਸੁਣਿਓ। ਦੱਸ ਦਈਏ ਕਿ ਉਹਨਾਂ ਦੇ ਨਾਲ ਫਰੋਡ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਨਾਲ ਫਰੋਡ ਹੋਇਆ ਵੈ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵੱਲੋਂ, ਜੋ ਕਿ 10 ਲੱਖ ਦਾ ਫਰੋਡ ਦੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਇਮੀਗ੍ਰੇਸ਼ਨ ਕੰਪਨੀ ਨੇ ਇਹਨਾਂ ਨੂੰ ਬਾਹਰ ਭੇਜਣ ਦੀ ਗੱਲ ਕੀਤੀ ਸੀ, ਜਿਸ ਦੇ ਵਿੱਚ ਕਿ ਉਹਨਾਂ ਨੇ 26 ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਕੁਝ ਸਮੇਂ ਬਾਅਦ ਇਮੀਗ੍ਰੇਸ਼ਨ ਕੰਪਨੀ ਦਾ ਕਹਿਣਾ ਸੀ ਕਿ 26 ਲੱਖ ਜੋ ਕਿ ਉਹਨਾਂ ਨੇ ਦੇਣਾ ਹੈ, ਉਸ ਤੋਂ ਪਹਿਲਾਂ 10 ਲੱਖ ਰੁਪਏ ਜੇਕਰ ਜਮ੍ਹਾਂ ਕਰਾਣਗੇ ਤਾਂ ਉਹਨਾਂ ਦੀ ਜੋ ਇਹ ਜੋ ਫੀਸ ਹੈ ਪਹਿਲਾਂ ਜਮ੍ਹਾਂ ਕਰਾਣਗੇ ਤਾਂ ਉਹਨਾਂ ਦਾ ਵੀਜ਼ਾ ਦੀ ਫਾਈਲ ਹੈ ਤਾਂ ਲੱਗੇਗੀ। ਸੋ ਇਸ ਤੋਂ ਬਾਅਦ ਜੋ ਪਰਿਵਾਰਕ ਸਦੱਸਿਆ ਤੇ ਪਤੀ ਪਤਨੀ ਦੇ ਵੱਲੋਂ ਜੋ ਕਰਜ਼ਾ ਚੁੱਕਿਆ ਜਾਂਦਾ ਹੈ, ਬੈਂਕਾਂ ਤੋਂ ਕਰਜ਼ਾ ਲੈ ਕੇ ਜੋ ਇਮੀਗ੍ਰੇਸ਼ਨ ਹੈ ਕੰਪਨੀ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਇਮੀਗ੍ਰੇਸ਼ਨ ਕੰਪਨੀ ਵਾਲੇ 10 ਲੱਖ ਰੁਪਏ ਲੈ ਲੈਂਦੇ ਨੇ ਅਤੇ ਉਸ ਤੋਂ ਬਾਵਜੂਦ ਜੋ ਫਾਈਲ ਹੈ ਨਹੀਂ ਲੱਗਦੀ, ਕਿਉਂਕਿ ਇਮੀਗ੍ਰੇਸ਼ਨ ਕੰਪਨੀ ਨੇ ਕਿਹਾ ਸੀ ਕਿ ਸਾਰੇ ਪੈਸੇ ਕੰਮ ਹੋਣ ਤੋਂ ਬਾਅਦ ਲਿੱਤੇ ਜਾਣਗੇ, ਪਰ ਉਸ ਤੋਂ ਪਹਿਲਾਂ ਹੀ 10 ਲੱਖ ਰੁਪਏ ਲਿੱਤੇ ਜਾਂਦੇ ਨੇ। 10 ਲੱਖ ਰੁਪਏ ਲੈਣ ਤੋਂ ਬਾਵਜੂਦ ਕੰਮ ਨਹੀਂ ਹੁੰਦਾ ਤਾਂ ਪਰਿਵਾਰ ਦੇ ਲੋਕ ਹੈ ਜੋ ਉਹਨਾਂ ਦੇ ਕੋਲ ਜਾਂਦੇ ਨੇ, ਗੱਲਬਾਤ ਕਰਦੇ ਨੇ, ਪਰ ਅਜਿਹਾ ਨਹੀਂ ਹੁੰਦਾ, ਉਹਨਾਂ ਨੂੰ ਧੱਕੇ ਮਾਰ ਕੇ ਉੱਥੋਂ ਦੀ ਬਾਹਰ ਕੱਢ ਦਿੱਤਾ ਜਾਂਦਾ। ਸੋ ਪਰਿਵਾਰ ਦੀ ਜੋ ਇਹ ਗੱਲ ਹੈ, ਪਰਿਵਾਰ ਨੇ ਮੀਡੀਆ ਦੇ ਅੱਗੇ ਰੱਖੀ ਹੈ ਕਿ ਉਹਨਾਂ ਦੇ ਨਾਲ ਇਹ ਕੁਝ ਹੋਇਆ ਹੈ। ਸੋ ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ ਕਿ ਜੋ ਪਰਿਵਾਰਕ ਸਦੱਸਿਆ ਉਹਨਾਂ ਦੇ ਵੱਲੋਂ ਇੱਕ ਵਾਰ ਫੇਰ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਫੈਸਲਾ ਲਿੱਤਾ ਜਾਂਦਾ ਅਖੀਰ ਤੇ ਕਿ ਇੱਕ ਸਟਾਂਪ ਲਿਖਵਾ ਲਿੱਤਾ ਜਾਂਦਾ ਹੈ, ਜਿਸ ਦੇ ਵਿੱਚ ਇਮੀਗ੍ਰੇਸ਼ਨ ਕੰਪਨੀ ਦਾ ਕਹਿਣਾ ਹੈ ਕਿ ਜੇਕਰ ਉਹ ਵੀਜ਼ਾ ਨਹੀਂ ਲਗਵਾ ਪਾਉਂਦੇ ਤਾਂ 10 ਲੱਖ ਰੁਪਏ ਵਾਪਸ ਕਰਨਗੇ, ਨਹੀਂ ਤਾਂ 2 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਲੱਗ ਜਾਵੇਗਾ। 2 ਮਹੀਨੇ ਦਾ ਸਮਾਂ ਬੀਤਣ ਦੇ ਬਾਵਜੂਦ ਨਾ ਹੀ ਪੈਸੇ ਵਾਪਸ ਕੀਤੇ ਗਏ ਤੇ ਨਾ ਹੀ ਉਹਨਾਂ ਦਾ ਵੀਜ਼ਾ ਲੱਗਿਆ ਤੇ ਜੋ ਜ਼ਰੂਰੀ ਦਸਤਾਵੇਜ਼ ਹੈ ਉਹ ਵੀ ਉਹਨਾਂ ਦੇ ਕੋਲ ਜਮ੍ਹਾਂ ਸੀ। ਸੋ ਇਹ ਆਰੋਪ ਹੈ ਜੋ ਪਰਿਵਾਰ ਦੇ ਸਦੱਸਿਆਂ ਵੱਲੋਂ ਲਗਾਏ ਗਏ ਨੇ ਇਮੀਗ੍ਰੇਸ਼ਨ ਕੰਪਨੀ ਦੇ ਉੱਤੇ। ਇਸ ਦੇ ਬਾਅਦ ਜਦੋਂ ਕੋਈ ਉਹਨਾਂ ਵੱਲੋਂ ਜੋ ਕੋਈ ਰਾਹ ਨਹੀਂ ਦਿਖਾਈ ਦਿੱਤਾ ਤਾਂ ਉਹਨਾਂ ਨੇ ਜੋ ਇਮੀਗ੍ਰੇਸ਼ਨ ਦਫ਼ਤਰ ਦੇ ਸਾਹਮਣੇ ਹੀ ਪਾਰਕ 'ਚ ਬਣੀ ਇੱਕ ਜੋ ਪਾਣੀ ਦੀ ਟੈਂਕੀ ਹੈ ਉਸ ਦੇ ਉੱਪਰ ਚੜ੍ਹ ਗਏ ਅਤੇ ਉੱਥੇ ਜਾ ਕੇ ਜੋ ਕਿ ਆਤਮ ਹੱਤਿਆ ਦੀ ਧਮਕੀ ਦਿੱਤੀ। ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਨੈਗੋਸੀਏਸ਼ਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨਾਂ ਨੂੰ ਸਮਝਾ ਕੇ ਨੀਚੇ ਲਾਹ ਲਿੱਤਾ ਜਾਂਦਾ ਅਤੇ ਗੱਲਬਾਤ ਹੈ ਜੋ ਕੀਤੀ ਜਾਂਦੀ ਹੈ। ਸੋ ਪੁਲਿਸ ਵੱਲੋਂ ਭਰੋਸਾ ਦਿਵਾਇਆ ਜਾਂਦਾ ਹੈ ਕਿ ਜਲਦ ਹੀ ਜੋ ਇਹ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਮੁਕੱਦਮਾ ਵੀ ਦਰਜ ਕੀਤਾ ਹੈ, ਜੋ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਉਹਨਾਂ ਨੇ ਕੋਈ ਦੁਹਾਈ ਲਾਈ ਹੈ, ਉਹਨਾਂ ਦੀ ਸੁਣਵਾਈ ਹੈ ਜ਼ਰੂਰ ਹੋਵੇਗੀ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜੋ ਹੁਕਮ ਹੈ, ਜੋ ਵੀ ਜੋ ਕਾਨੂੰਨੀ ਜੋ ਹੋਵੇਗੀ ਉਹ ਚੀਜ਼ ਉਹਨਾਂ ਦੇ ਉੱਤੇ ਜੋ ਵੀ ਉਹਨਾਂ ਵੱਲੋਂ ਫਰਾਡ ਕੀਤਾ ਗਿਆ ਹੈ, ਉਸ ਦੇ ਤਹਿਤ ਕਾਨੂੰਨੀ ਤੌਰ ਤੇ ਕਾਰਵਾਈ ਹੈ ਜ਼ਰੂਰ ਕੀਤੀ ਜਾਵੇਗੀ। ਸੋ ਦੱਸ ਦਈਏ ਕਿ ਜੋ ਪਤੀ ਪਤਨੀ ਨੇ, ਉਹਨਾਂ ਨੂੰ ਸੁਰੱਖਿਅਤ ਨੀਚੇ ਲਾਹ ਦਿੱਤਾ ਗਿਆ ਹੈ ਟੈਂਕੀ ਤੋਂ। ਇਹ ਪੂਰਾ ਮਾਮਲਾ ਹੈ ਜੋ ਲਗਭਗ 3 ਤੋਂ 4 ਘੰਟੇ ਤੱਕ ਚੱਲਦਾ ਹੈ। ਇਸ ਦੇ ਵਿੱਚ ਜੋ ਕਿ ਲੋਕ ਨੀਚੇ ਕਾਫੀ ਇਕੱਠੇ ਹੋ ਜਾਂਦੇ ਨੇ, ਪੁਲਿਸ ਪ੍ਰਸ਼ਾਸਨ ਇਕੱਠਾ ਹੋ ਜਾਂਦਾ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ। ਜਦ ਪਤਾ ਚੱਲਦਾ ਹੈ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ, ਉੱਥੇ ਹੋਰ ਵੀ ਬਹੁਤ ਲੋਕ ਜੋ ਕਿ ਠੱਗੀ ਦਾ ਸ਼ਿਕਾਰ ਹੋਏ ਨੇ, ਉਹ ਵੀ ਇਕੱਠੇ ਹੋ ਜਾਂਦੇ ਨੇ। ਉਹਨਾਂ ਵੱਲੋਂ ਵੀ ਜੋ ਕਿ ਪੁਲਿਸ ਨੂੰ ਦਸਤਾਵੇਜ਼ ਹੈ ਜੋ ਪ੍ਰੋਵਾਈਡ ਕਰਾਏ ਜਾਂਦੇ ਨੇ ਕਿ ਉਹਨਾਂ ਦੇ ਨਾਲ ਵੀ ਠੱਗੀ ਹੈ ਜੋ ਹੋਈ ਹੈ। ਸੋ ਦੱਸ ਦਈਏ ਕਿ ਪੂਰੀ ਘਟਨਾ ਤੋਂ ਬਾਅਦ ਹੈ ਜੋ ਪਤੀ ਪਤਨੀ ਨੂੰ ਥੱਲੇ ਲਾਹ ਲਿੱਤਾ ਗਿਆ ਹੈ ਸੁਰੱਖਿਅਤ ਅਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਸੁਣਵਾਈ ਦਾ ਭਰੋਸਾ ਵੀ ਦਿੱਤਾ ਜਾਵੇਗਾ। ਪੂਰਾ ਮਾਮਲਾ ਲੁਧਿਆਣਾ ਦੇ ਜੋ ਕਿ ਇਸ਼ਮੀਤ ਸਿੰਘ ਚੌਂਕ ਦੇ ਨਜ਼ਦੀਕ ਇੱਕ ਪਾਰਕ ਦੇ ਵਿੱਚ ਹੁੰਦਾ ਵੈ। ਪੂਰੇ ਘਟਨਾਕ੍ਰਮ ਦੇ ਵਿੱਚ ਜੋ ਇਮੀਗ੍ਰੇਸ਼ਨ ਕੰਪਨੀ ਆ, ਉਹ ਤੋਂ ਫਰਾਰ ਦਿਖਾਈ ਦਿੰਦੀ ਹੈ। ਇਮੀਗ੍ਰੇਸ਼ਨ ਕੰਪਨੀ ਜੋ ਕਿ ਬਿਲਕੁਲ ਸਾਹਮਣੇ ਹੀ ਉਹਨਾਂ ਦਾ ਦਫ਼ਤਰ ਸੀ, ਉੱਥੋਂ ਦੀ ਭੱਜ ਜਾਂਦੇ ਨੇ, ਉੱਥੇ ਕੋਈ ਵੀ ਦਿਖਾਈ ਨਹੀਂ ਦਿੰਦਾ। ਸੋ ਦੱਸ ਦਈਏ ਕਿ ਜੋ ਦੰਪਤੀ ਆ, ਉਹਨਾਂ ਨੂੰ ਥੱਲੇ ਹੇਠਾਂ ਲਾ ਲਿੱਤਾ ਗਿਆ ਟੈਂਕੀ ਤੋਂ ਅਤੇ ਜੋ ਸੁਰੱਖਿਅਤ ਨੇ ਅਤੇ ਉਹਨਾਂ ਨਾਲ ਪੁਲਿਸ ਗੱਲਬਾਤ ਕਰਦੀ ਹੈ। ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।